ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਯਾਰ ਬਹੁਤ ਵੀਰ ਪਤਾ ਨਹੀਂ ਕਿਉਂ ਨਹੀਂ ਉਹਨਾਂ ਦੇ ਘਾਹ ਮਰਦਾ ਖੇਤਾਂ ਦੇ ਵਿੱਚ, ਪਤਾ ਨਹੀਂ ਤਾਂ ਸਪਰੇਅ ਨਹੀਂ ਸਹੀ ਤਰੀਕੇ ਨਾਲ ਕਰ ਹੁੰਦੀ, ਮੈਨੂੰ ਸਮਝ ਨਹੀਂ ਆਉਂਦੀ। ਆਹ ਦੇਖ ਲਓ, ਆਪਣੇ ਕਿਸੇ ਖੱਤਿਆਂ 'ਚ ਯਾਰ, ਜਿੰਨੇ ਮਰਜ਼ੀ ਖੱਤੇ ਆ ਆਪਾਂ ਆਲੂ ਲਾਏ ਹੋਏ, ਕਿਸੇ ਖੇਤ ਦੇ ਵਿੱਚ ਘਾਹ ਨਹੀਂ ਹੋਣ ਦਿੰਦੇ ਆਪਾਂ, ਕਿ ਪਹਿਲਾਂ ਹੀ ਰੋਕਥਾਮਾਂ ਕਰ ਦਈਦੀ ਆ ਸਪਰੇਅ, ਸਵਾਲ ਹੀ ਨਹੀਂ ਪੈਦਾ ਹੁੰਦਾ ਕਿ ਕਦੇ ਘਾਹ ਹੋ ਜੇ, ਠੀਕ ਨਹੀਂ? ਤੇ ਹਾਂ, ਇੱਕ ਮੋਥਾ ਜ਼ਰੂਰ ਹੋ ਸਕਦਾ ਕਿ ਮੋਥੇ ਦੀ ਆਪਾਂ ਰੋਕਥਾਮ ਲਈ ਸਪਰੇਅ ਥੋੜ੍ਹੀ ਜਿਹੀ ਘੱਟ ਕਰਦੇ ਹਾਂ, ਕਿ ਜਿੱਥੇ ਹੁੰਦਾ ਉੱਥੇ ਹੀ ਕਰਾਂਗੇ, ਨਹੀਂ ਉਹ ਹੋਰ ਕੋਈ ਦਵਾਈ ਦੇ ਨਾਲ ਉਹ ਮਰਦਾ ਨਹੀਂ। ਇਹ ਕੰਪਨੀ ਦਾ ਆਲੂ ਆ ਆਪਣੇ ਇੱਥੇ 10 ਕਿੱਲੇ ਦਾ ਬੀਜ ਸੀਗਾ ਤੇ 2 ਕਿੱਲੇ ਫਿਰ ਆਪਣੇ ਵੱਧਦੇ ਸੀ ਇੱਥੇ, ਤੇ ਉਹਦੇ ਵਿੱਚ ਆਪਾਂ ਆਹ LR ਬੀਜਿਆ ਹੋਇਆ ਨਾਲ ਹੀ। ਤੇ ਇਹ ਕੋਈ ਨਵਾਂ ਬੀਜ ਆ, ਵੈਰਾਈਟੀ ਕੋਡਵਰਡ ਹੀ ਆ ਹਜੇ, ਤੇ ਪਤਾ ਨਹੀਂ ਕੀ ਕਿਹੋ ਜਿਹਾ ਹੋਊਗਾ। ਚਿੱਟੇ ਰੰਗ ਦਾ ਹੀ ਬੀਜ ਸੀਗਾ ਇਹ। ਤੇ ਅੱਜ ਸਪਰੇਅ ਕਰਨ ਲੱਗੇ ਹੋਏ ਆ ਇਹ ਤੇ ਆਪਣੀ M45, ਨੀਮ ਆਇਲ ਅੱਧਾ ਲੀਟਰ ਤੇ ਕਿਲੋ ਯੂਰੀਆ ਹੋ ਗਿਆ, ਤੇ ਨਾਲ ਆਪਣਾ ਤੇ ਤੇਲੇ ਵਾਲੀ ਦਵਾਈ ਹੋ ਗਈ ਬਾਈ, ਠੀਕ ਨੀ? ਇਹ ਚੀਜ਼ਾਂ ਦੀ ਸਪਰੇਅ ਚੱਲ ਰਹੀ ਆ। ਇਹ ਚੀਜ਼ਾਂ ਸਾਰੀਆਂ ਕੰਪਨੀ ਆਪ ਦਿੰਦੀ ਆ ਆਪਾਂ ਨੂੰ, ਉਹ ਕਿੱਟ ਦੇ ਵਿੱਚ ਮਿਲਦਾ ਵਾ ਸਮਾਨ ਸਾਰਾ ਕੁਛ, ਤੇ ਆਪਣੀ ਕਿੱਟ ਦੇ ਵਿੱਚ ਹੁੰਦਾ। 27,000 ਰੁਪਏ ਕਿੱਲੇ ਦਾ ਆਪਾਂ ਤੋਂ ਇਹ ਚਾਰਜ ਕਰਦੀ ਹੁੰਦੀ ਆ ਕੰਪਨੀ, ਵਿੱਚ ਹੀ ਸੀਡ ਤੇ ਵਿੱਚ ਹੀ ਆਹ ਸਮਾਨ ਦਵਾਈਆਂ। ਤੇ ਜਿਹੜਾ ਹੁੰਦਾ NPK, ਉਹ ਆਪਣੀ ਚੁਆਇਸ ਆ ਕਿ ਆਪਾਂ ਜਿਹੜਾ ਮਰਜ਼ੀ ਪਾਈ ਚੱਲੋ, ਉਹ ਆਪਾਂ ਨੂੰ ਕਦੇ ਨਹੀਂ ਇਹਨਾਂ ਨੇ ਕੁਛ ਕਿਹਾ। ਆਹ ਦੇਖੋ, ਇੰਨਾ ਫਰਕ ਪੈ ਜਾਂਦਾ। ਆਹ ਗੋਲੀ ਆ ਹਨਾ, ਆਹ ਦੋ ਵੱਟਾਂ ਤੋਂ, ਤੇ ਆਹ ਸੀਡ ਸਾਈਜ਼ ਸੀਗਾ, ਯਾਨੀ ਕਿ ਮੋਟਾ ਆਲੂ, ਇੰਨਾ ਡਿਫਰੈਂਸ ਆ ਤੇ ਇੰਨਾ ਫਰਕ ਰਹਿ ਜਾਂਦਾ। ਇਹ ਸਾਰੀ ਗੋਲੀ ਬੀਜੀ ਹੋਈ ਆ, ਇਹ LR ਦੀ ਗੋਲੀ ਆ, ਕਿਉਂਕਿ ਫਿਰ ਇਹਦੇ ਵਿੱਚ ਕੋਈ ਆਪਾਂ ਹੋਰ ਬੀਜ ਰਲਾ ਨਹੀਂ ਨਾ ਸਕਦੇ ਸੀ। ਐਂ ਤਾਂ ਚਿੱਟੇ ਬੀਜ ਵਾਧੂ ਪਏ ਸੀ, ਤੇ ਫਿਰ ਆਪਾਂ LR ਤਾਂ ਬੀਜ ਦਿੰਦੇ ਹੁੰਦੇ ਆ। LR ਦੀ ਨਾ ਮੈਂ ਗੋਲੀ ਥੋੜ੍ਹੀ ਜਿਹੀ ਰੱਖ ਲੈਂਦਾ ਹੁੰਦਾ, ਕਿਉਂਕਿ ਜਿਹੜੇ ਚਿੱਟੇ ਬੀਜਾਂ ਦਾ ਕੰਪਨੀ ਵਾਲੇ ਆਲੂਆਂ ਦੀ, ਉਹ ਫਿਰ ਥੋੜ੍ਹੀ ਜਿਹੀ ਲੇਟ ਹੀ ਹੁੰਦੀ ਆ, ਤੇ ਫਿਰ ਉਹ ਜਿੱਥੇ ਖੇਤ ਖੂਤ ਵਿੱਚ ਬਈ ਰਹਿ ਜਾਂਦੇ ਆ ਪੂਰੇ ਹੋਣ ਤੋਂ, ਫਿਰ ਉਹਦੇ ਵਿੱਚ ਆਪਾਂ ਲਾਲ ਆਲੂ ਲਾ ਦਈਦਾ। ਜੇ ਜਿੱਥੇ ਚਿੱਟਾ ਵਾ, ਜਿੱਥੇ ਲਾਲ ਆ, ਉੱਥੇ ਚਿੱਟਾ ਆਲੂ ਬੀਜ ਦਈਦਾ ਵੀ, ਕਿਉਂਕਿ ਫਿਰ ਉਹ 'ਚ ਐਂ ਨਹੀਂ ਆਪਾਂ ਕਰਦੇ ਵੀ ਉੱਥੇ ਲਾਲ ਆਲੂ ਦੇ ਵਿੱਚ ਲਾਲ ਹੀ ਹੋਰ ਲਾਈਏ ਜਾਂ ਚਿੱਟੇ 'ਚ ਕੋਈ ਚਿੱਟੀ ਹੋਰ ਵੈਰਾਈਟੀ ਲਾ ਦਈਏ, ਕਿਉਂਕਿ ਨਾ ਫਿਰ ਚਿੱਟੀ ਵੈਰਾਈਟੀ ਨੂੰ ਇੱਕ ਦੂਜੇ ਦੇ ਵਿੱਚੋਂ ਕੱਢਣਾ ਬਹੁਤ ਔਖਾ। ਵੱਡਾ ਵੱਡਾ ਆਲੂ ਤਾਂ ਪਛਾਣ 'ਚ ਆ ਜਾਂਦਾ, ਪਰ ਜਿਹੜੀ ਗੋਲੀ ਹੁੰਦੀ ਆ ਨਾ, ਉਹ ਨਹੀਂ ਬਾਈ ਪਹਿਚਾਣ 'ਚ ਆਉਂਦੀ। ਤੇ ਹੁਣ ਦੇਖ ਲਓ, ਆਪਣੇ ਬਿਲਕੁਲ ਘਾਹ ਨਹੀਂ ਬਾਈ ਖੇਤ ਦੇ ਵਿੱਚ, ਬਿਲਕੁਲ ਵੀ 0% ਘਾਹ ਵਾ, ਠੀਕ ਨੀ? ਆਹ ਮੋਥੇ ਦੇ ਡਾਲ ਚਮਕਦੇ ਹੋਣਗੇ, ਪਰ ਇਹਨਾਂ ਤੇ ਆਪਾਂ ਸਪਰੇਅ ਨਹੀਂ ਕਰੀ ਮੋਥੇ ਵਾਲੀ, ਕਿਉਂਕਿ ਇਹ ਹੋਣੀ ਹੋਇਆ। ਤੇ ਨੰਬਰ 2 ਤੇ ਬਾਈ ਹੁਣ ਗਾਹਾਂ ਮੂਹਰੇ ਠੰਡ ਆ ਗਈ, ਇਹਨੇ ਕੁਝ ਕਰਨਾ ਨਹੀਂ ਮੋਥੇ ਨੇ, ਤੇ ਇਹ ਕੁਝ ਨਹੀਂ ਕਰਦਾ ਮੋਥਾ, ਇਹਦੀ ਟੈਨਸ਼ਨ ਫ੍ਰੀ ਹੋ ਜਾਓ। ਇੱਕ ਬਹੁਤ ਵੀਰਾਂ ਦਾ ਮੈਨੂੰ ਫੋਨ ਵੀ ਆਇਆ ਵਾ ਤੇ ਗੱਲ ਕਰਦੇ ਹੁੰਦੇ ਆ ਕਿ ਵੀਰੇ ਯਾਰ ਸਾਡਾ ਆਲੂ ਨਾ ਤੁਰਦਾ ਜਿਹਾ ਨਹੀਂ, ਵੀ ਖੜ ਗਿਆ। ਵੀਰੇ ਤੁਸੀਂ ਨਾ ਮੋਬਾਈਲ ਚੱਕ ਕੇ ਦੇਖੋ ਵੀ ਰਾਤ ਦਾ ਟੈਂਪਰੇਚਰ ਕਿੰਨਾ ਲੋ ਹੁੰਦਾ ਵਾ। ਜਿਹੜੀ ਦਿਨ ਦੀ ਗਰਮੈਸ਼ ਆ ਨਾ, ਉਹ ਆਲੂ ਨੂੰ ਠੰਡਕ ਚੋਂ ਬਾਹਰ ਨਹੀਂ ਕੱਢ ਪਾਉਂਦੀ, ਕਿਉਂਕਿ ਬਾਈ ਰਾਤ ਹੋ ਜਾਂਦੀ ਆ ਲੰਬੀ, ਦਿਨ ਦੀ ਜਿਹੜੀ ਧੁੱਪ ਦੀ ਹੀਟ ਆ ਇਹ ਥੋੜਾ ਟਾਈਮ ਹੁੰਦੀ ਆ, ਤੇ ਉਹਦੇ ਚੱਕਰ ਦੇ ਵਿੱਚ ਟਾਈਮ ਲੰਬਾ ਚੱਲ ਜਾਂਦਾ ਵੀਰੇ, ਠੀਕ ਨੀ? ਹੋਰ ਕੋਈ ਚੱਕਰ ਨਹੀਂ, ਜਿੱਦਾਂ ਕੋਈ ਗੱਲ ਨਹੀਂ, ਤੁਹਾਡੀ ਬੇਲ ਉੱਤੇ ਨੂੰ ਗਰੋਥ ਘੱਟ ਕਰ ਰਹੀ ਹੋ, ਪਰ ਥੱਲੇ ਆਲੂ ਨੂੰ ਗਰੋਥ ਕਰਨੀ ਸ਼ੁਰੂ ਕਰ ਲੈਂਦੀ ਹੁੰਦੀ ਆ। ਦੇਖ ਲਓ, ਇੰਨਾ ਫਰਕ ਪੈ ਜਾਂਦਾ ਪਾਣੀ ਲੱਗਣ ਦਾ ਤੇ ਨਾ ਲੱਗਣ ਦਾ। ਆਹ ਖੇਤ ਨੂੰ ਆਪਣੇ ਪਾਣੀ ਨਾ ਜਦੀ ਲੱਗ ਗਿਆ ਸੀਗਾ ਜਦੋਂ ਬਿਜਾਈ ਕਰੀ ਸੀ। ਉਹ ਜਿਹੜਾ ਪਰਲਾ ਖੇਤ ਤੁਹਾਨੂੰ ਮੈਂ ਪਹਿਲਾਂ ਵੀਡੀਓ ਦਿਖਾਉਂਦਾ ਹੁੰਦਾ, ਜਿਵੇਂ ਆਹ ਗੋਲੀ ਆ, ਗੋਲੀ ਤੋਂ ਪਰਲਾ ਜਿਹੜਾ ਦਿਖਾਇਆ, ਉਹ ਜਿਹੜਾ ਪਰਲਾ ਵੱਡਾ ਦੀਂਹਦਾ ਹਨਾ, ਉਹਨੂੰ ਥੋੜੇ ਦਿਨ ਬਾਅਦ ਚੋਂ ਲੱਗਿਆ ਸੀਗਾ, ਕਿਉਂਕਿ ਉਹ ਤਾਰਾਂ ਤੂਰਾਂ ਵੱਢੀਆਂ ਗਈਆਂ ਸੀ ਹਨਾ, ਚੋਰੀਆਂ ਹੋ ਗਈਆਂ ਸੀ। ਤੇ ਤੁਸੀਂ ਦੇਖ ਲਓ ਕਿ ਉਹ ਆਲੂ ਨਾਲੋਂ ਕਾਫੀ ਆਲੂ ਇਹ ਹੱਦ ਤੱਕ ਵੱਡਾ ਹੋ ਗਿਆ। ਕਿ ਪਾਣੀ ਦੀ ਇਹੀ ਇੱਕ ਹੁੰਦੀ ਆ ਆਲੂਆਂ ਦਾ, ਤਾਂ ਹੀ ਕਹਿੰਦੇ ਆ ਵੀ ਵੀਰੇ ਆਲੂਆਂ ਦੀ ਬਿਜਾਂਦ ਉਸ ਦਿਨ ਤੋਂ ਹੀ ਮੰਨੀ ਜਾਂਦੀ ਆ ਜਿਸ ਦਿਨ ਤੋਂ ਆਲੂ ਦੇ ਉੱਤੇ ਆਲੂ ਨੂੰ ਪਾਣੀ ਲੱਗ ਜਾਵੇ, ਨਹੀਂ ਉਨੇ ਦਿਨ ਬਿਜਾਂਦ ਨਹੀਂ ਮੰਨੀ ਜਾਂਦੀ। ਤੇ ਇਹ ਚੱਕਰ ਆ। ਜਰਮੀਨੇਸ਼ਨ ਬਾਈ ਪੂਰੀ ਸੋਹਣੀ ਆ, ਆਪਣੇ ਕਿਤੇ ਵੀ ਇੱਕ ਖੇਤ ਦੇ ਵਿੱਚ ਵੀ ਕੋਈ ਪ੍ਰੋਬਲਮ ਨਹੀਂ ਆਈ। ਹਾਂ, ਬੰਦਿਆਂ ਨੇ ਖਰਾਬ ਕਰਤਾ ਹੋਵੇ ਪਾਣੀ ਤੋੜ ਕੇ, ਉਹ ਗੱਲ ਵੱਖਰੀ ਆ, ਪਰ ਨਾ ਮਸ਼ੀਨ ਅੰਨੀਓਂ ਕੋਈ ਕੰਪਲੇਂਟ ਆ, ਨਾ ਆਲੂ ਦੇ ਸੀਡ ਅੰਨੀਓਂ ਕੋਈ ਕੰਪਲੇਂਟ ਆ। ਸਾਰੇ ਖੇਤਾਂ ਦੀ ਜਰਮੀਨੇਸ਼ਨ ਪੂਰੀ ਵਧੀਆ। ਤੇ ਹਾਂ, ਬੰਦਿਆਂ ਨੇ ਪਾਣੀ ਤੋੜ ਕੇ ਆਲੂ ਗਾਲਤਾ ਹੋਵੇ ਜਾਂ ਹਰਾ ਨਾ ਹੋਣ ਦਿੱਤਾ ਹੋਵੇ, ਉਹ ਗੱਲ ਵੱਖਰੀ ਆ, ਪਰ ਨਹੀਂ, ਆਲੂ ਦੀ ਜਰਮੀਨੇਸ਼ਨ ਹੋਣ ਦੇ ਵਿੱਚ ਕੋਈ ਵੀ ਕੰਪਲੇਂਟ ਨਹੀਂ। ਇੱਕ ਨਾ ਜਿਹੜੇ ਵੀਰਾਂ ਦਾ ਆਲੂ 40-45 ਦਿਨ ਤੋਂ ਉੱਪਰ ਟੱਪ ਗਿਆ, 50-55 ਦਿਨ ਤੇ ਪਹੁੰਚ ਗਿਆ, ਉਹ ਵੀਰਾਂ ਦੇ ਮੈਨੂੰ ਬਹੁਤ ਵੀਡੀਓ ਭੇਜਦੇ ਆ, ਫੋਟੋਆਂ ਭੇਜਦੇ ਆ ਹਨਾ, ਵੀ ਦਿਨੇ ਜਦੋਂ ਨਾ ਉਹ ਪੱਤੇ ਨਾ ਉੱਪਰ ਨੂੰ ਇਕੱਠੇ ਜਿਹੇ ਹੋਏ ਹੁੰਦੇ ਆ ਥੋੜੇ ਥੋੜੇ, LR variety ਦੇ ਹੋ ਗਏ ਹਨਾ, ਤੇ ਉਹ ਕਹਿੰਦੇ ਆ, "ਵੀਰੇ ਯਾਰ, ਸਾਡੇ ਪਹਿਲਾਂ ਪੱਤੇ ਠੀਕ ਸੀ ਤੇ ਹੁਣ ਪੱਤੇ ਇਕੱਠੇ ਜਿਹੇ ਹੋ ਗਏ।" ਵੀਰੇ, ਉਹ ਨਾ ਜਦੋਂ ਪੱਤੇ ਇਕੱਠੇ ਜਿਹੇ ਹੁੰਦੇ ਹੁੰਦੇ ਆ, ਉਹ ਬਲਕਿੰਗ ਸਟੇਜ ਆ ਜਾਂਦੀ ਆ ਕਿ ਜਦੋਂ ਆਲੂ ਥੱਲੇ ਬਣਦਾ, ਆਲੂ ਥੱਲੇ ਬਣਨ ਲੱਗਦਾ ਤੇ ਉਹਨੂੰ ਵੱਡਾ ਹੋਣ ਲੱਗ ਜਾਂਦਾ ਜਦੋਂ 50-60 ਦਿਨਾਂ ਤੋਂ ਉੱਪਰ, ਉਹ ਬਲਕਿੰਗ ਸਟੇਜ ਕਹਿ ਦਿੰਦੇ ਆ ਉਹਨੂੰ, ਵੀ ਆਲੂ ਦੇ ਸਾਈਜ਼ ਵੱਧਦਾ, ਕਿਉਂਕਿ ਦਿਨੇ ਧੁੱਪ ਮਿਲਦੀ ਆ ਥੋੜ੍ਹੀ ਜਿਹੀ, ਉਹ ਧੁੱਪ ਦੇ ਵਿੱਚ ਪੂਰੀ ਵਧੀਆ ਆਪਦਾ ਉਹ ਕਰਦਾ, ਉਹਦੇ ਕਾਰਨ ਇਕੱਠੇ ਹੁੰਦੇ ਆ। ਜੇ ਤੁਹਾਡੇ ਵਾਇਰਸ ਹੋਵੇ ਨਾ, ਤਾਂ ਉਹ ਪਹਿਲਾਂ ਹੀ ਪੱਤੇ ਇਕੱਠੇ ਹੋਣਗੇ ਵੀਰੇ। ਨੰਬਰ 2 ਤੇ ਜਿਹੜਾ ਪੁਖਰਾਜ ਆਲੂ ਆ ਬਾਈ, ਉਹ ਠੰਡ ਮੰਨਦਾ ਹੁੰਦਾ। ਜੇ ਉਹ ਤੁਹਾਡਾ ਨਿਕਲ ਰਿਹਾ ਵਾ, ਉਹਨੇ ਠੰਡ ਮੰਨਣੀ ਆ ਪੁਖਰਾਜ ਆਲੂ ਨੇ, ਉਹਦੇ ਪੱਤੇ ਠੰਡ ਮੰਨਦੇ ਆ। ਉਹ ਪੁਖਰਾਜ ਆਲੂ ਦੇ ਪੱਤੇ ਠੰਡ ਦੇ ਨਾਲ ਹੀ ਇਕੱਠੇ ਹੋ ਜਾਂਦੇ ਹੁੰਦੇ ਆ। ਇਹ ਚੀਜ਼ ਦੀ ਗੌਰ ਕਰਿਓ ਤੇ ਬਾਕੀ ਘਬਰਾਉਣ ਵਾਲੀ ਗੱਲ ਨਹੀਂ ਹੁੰਦੀ। ਤੇ ਮੈਨੂੰ ਨਾ ਬਹੁਤ ਵੀਰ ਜਾਣੀ ਕਿ ਫੋਟੋਆਂ ਵਗੈਰਾ ਘੱਲਦੇ ਆ। ਕਈ ਵੀਰਾਂ ਤੋਂ ਤਾਂ ਯਾਰ ਘਾਹ ਤੇ ਹੀ ਨਹੀਂ ਕੰਟਰੋਲ ਹੋਇਆ, ਐਡਾ ਐਡਾ ਗੁੱਲੀ ਡੰਡਾ ਖੜ੍ਹਾ ਖੱਤਿਆਂ ਦੇ ਵਿੱਚ ਤੇ ਖੇਤਾਂ ਦੇ ਹਾਲਾਤ ਭੈੜੇ ਕਰੀ ਫਿਰਦੇ ਆ। ਮੈਨੂੰ ਘੱਟੋ ਘੱਟ ਅਕਤੂਬਰ ਮਹੀਨੇ ਤੋਂ ਮੈਂ ਵੀਡੀਓ ਪਾ ਰਿਹਾ ਕੱਖਾਂ ਵਾਲੀਆਂ ਕਿ ਵੀਰੇ ਆਹ ਆਹ ਸਪਰੇਅ ਕਰ ਲਓ, ਆਹ ਆਹ ਸਪਰੇਅ ਕਰ ਲਓ, ਪਰ ਫੇਰ ਵੀ ਪਤਾ ਨਹੀਂ ਕਿਉਂ ਨਹੀਂ, ਨਾ ਧਿਆਨ ਵੀ ਨਹੀਂ ਦਿੱਤਾ ਜਾਂ ਸਪਰੇਹਾਂ ਨਹੀਂ ਕਰੀਆਂ ਤੇ ਪਤਾ ਨਹੀਂ ਕਿਹੜੀ ਗੱਲਾਂ 'ਚ। ਫਿਰ ਹੁਣ ਵੀ ਹਜੇ ਹੀ ਫੋਨ ਆਉਂਦੇ ਆ, "ਵੀਰੇ ਯਾਰ, ਸਾਡਾ ਆਲੂ ਇੰਨੇ ਇੰਨੇ ਇੰਚ ਦਾ ਹੋ ਗਿਆ, ਕੱਖਾਂ ਵਾਲੀ ਕਿਹੜੀ ਸਪਰੇਅ ਕਰੀਏ, ਸਾਡੇ ਕੱਖ ਐਡੇ ਐਡੇ ਵੱਡੇ ਹੋ ਗਏ।" ਮੈਂ ਤਾਂ ਸ਼ੁਰੂ ਤੋਂ ਇਹੀ ਦੱਸਦਾ ਰਹਿੰਦਾ ਕਿ ਯਾਰ ਵੀਰੇ ਆਹ ਸਪਰੇਅ ਕਰ ਲਓ, ਆਹ ਸਪਰੇਅ ਕਰ ਲਓ, ਹਨਾ। ਤੇ ਵੀਰੇ ਆਲੂਆਂ ਨੂੰ ਕੱਖਾਂ ਤੋਂ ਬਚਾਉਣਾ ਬਾਹਲਾ ਜ਼ਰੂਰੀ ਹੈ ਵੀਰੇ। ਜੇ ਆਪਣੇ ਖੇਤਾਂ ਦੇ ਵਿੱਚ ਕੱਖ ਨਹੀਂ ਹੈਗਾ ਤਾਂ ਆਪਣੇ ਆਲੂ ਊਈਂ ਝਾੜ ਵੱਧ ਦੇ ਦਿੰਦੇ ਆ, ਠੀਕ ਨੀ? ਬਿਨਾਂ ਕੁਛ ਖੇਹ ਸਵਾਹ ਪਾਉਣ ਤੋਂ, ਮਤਲਬ ਵੀ ਕੁਛ ਨਹੀਂ ਪਾਉਣ ਦੀ ਲੋੜ ਪੈਂਦੀ, ਬਿਨਾਂ ਕੁਛ ਪਾਉਣ ਤੋਂ ਹੀ ਆਲੂਆਂ ਦੇ ਵਿੱਚੋਂ ਝਾੜ ਆਪਣਾ ਪੂਰਾ ਵਧੀਆ ਨਿਕਲਿਆ, ਠੀਕ ਨੀ? ਤੇ ਜਿਹੜੀ ਨਾ ਐਟਰਾਜੀਨ ਦਵਾਈ ਆ, ਆਪਾਂ ਕਹਿ ਦਿੰਨੇ ਆ ਨਾ ਵੀ ਯਾਰ ਸਾਡੇ ਖੱਤੇ ਤਾਂ ਕੁਛ ਹੈ ਨਹੀਂ, ਹਜੇ ਅਸੀਂ ਕਾਹਨੂੰ ਪਾਉਣਾ। ਜਦੋਂ ਤੁਸੀਂ ਪਹਿਲਾ ਪਾਣੀ ਲਾ ਕੇ ਹਟਦੇ ਹੋ, ਇੱਕ ਥਿਊਰੀ ਅਪਣਾ ਲਓ, ਜਦੋਂ ਤੁਸੀਂ ਪਹਿਲਾ ਪਾਣੀ ਲਾਇਆ, ਹਨਾ, ਪਹਿਲਾ ਪਾਣੀ ਲਾ ਕੇ ਹਟੇ ਹੋ, ਉਹਦੇ ਮਗਰ ਹੀ ਤੇ ਵੀ ਜਿਹੜੀ ਐਟਰਾਜੀਨ ਦਵਾਈ ਆ ਨਾ ਵੀਰੇ, ਉਹ ਐਟਰਾਜੀਨ ਦਵਾਈ ਯਾਰ ਇੰਨੀ ਕੁ ਵਧੀਆ ਚੀਜ਼ ਆ ਨਾ, ਜਦੋਂ ਆਪਾਂ ਪਹਿਲਾ ਪਾਣੀ ਲਾ ਕੇ ਹਟਦੇ ਆ, ਐਟਰਾਜੀਨ ਚਾਹੇ ਕੱਲੀ ਹੋਈ ਪਾ ਦਿਓ, ਜੇ ਸਨਕੋਰ ਨਹੀਂ ਪਾਉਣੀ, ਪਰ ਜੇ ਸਨਕੋਰ ਪਾਉਂਦੇ ਉਹਦਾ ਅੱਡ ਫਾਇਦਾ। ਜੇ ਆਪਾਂ ਕੱਲੀ ਵੀ ਪਾ ਦਿੰਦੇ ਆ ਨਾ ਐਟਰਾਜੀਨ ਤੇ ਸਨਕੋਰ ਰਲਾ ਕੇ ਪਾ ਦਿਓ ਬਾਈ, ਜਿਹੜੀ ਐਟਰਾਜੀਨ ਆ ਨਾ, ਉਹ ਤੁਹਾਡੇ ਖੇਤ ਦੇ ਵਿੱਚ ਕੋਈ ਵੀ ਨਦੀਨ ਹਰਾ ਨਹੀਂ ਹੋਣ ਦਿੰਦੀ, ਲਾ ਗੁੱਲੀ ਡੰਡਾ ਵੀ ਹਰਾ ਹੋਣ ਨਹੀਂ ਦਿੰਦੀ ਜੇ ਤੁਸੀਂ ਉਹਨੂੰ ਟਾਈਮ ਤੇ ਪਾਉਂਦੇ ਹੋ। ਇੰਨੀ ਵਧੀਆ ਚੀਜ਼ ਆ ਯਾਰ ਉਹ। ਤੇ ਪਰ ਆਪਾਂ ਪਤਾ ਨਹੀਂ ਕਿਉਂ ਅਣਗਹਿਲੀਆਂ ਕਰਦੇ ਆ ਵੀ ਨਾਲੇ ਆਪਾਂ ਫਸਲ ਬੀਜੀ ਵੀ ਆ, ਫਿਰ ਉਹਨੂੰ ਬੀਜੀ ਨੂੰ ਤਾਂ ਫਿਰ ਆਪਾਂ ਬਿਨਾਂ ਸਾਂਭਣ ਤੋਂ ਤਾਂ ਰਹਿ ਨਹੀਂ ਸਕਦੇ ਯਾਰ।
ਬੂਮ ਸਪਰੇਅ ਦੀ ਆਹ ਮੌਜ ਆ ਬਾਈ, ਚਾਹੇ ਹਵਾ ਚੱਲਦੀ ਆ ਚਾਹੇ ਨਹੀਂ ਚੱਲਦੀ ਹਨਾ, ਵੀ ਦਵਾਈ ਤੁਹਾਡੇ ਆਲੂ ਦੇ ਉੱਤੇ ਪੂਰੀ ਪਊਗੀ, ਇਹ ਇਹਦੀ ਮੌਜ ਆ ਬਸ। ਆ ਦੇਖੋ ਹੁਣ ਹਜੇ ਆਲੂ ਤਾਂ ਚਲੋ ਹੁਣ ਉਹ ਪਰਲਾ ਆਲੂ ਵੱਡਾ ਹੋ ਗਿਆ ਸੀ, ਇਹ ਤੇ ਵੀ ਹੁਣ ਨਾਲ ਹੀ ਕਰਨੀ ਪੈ ਜਾਂਦੀ ਹੈ, ਪਰ ਚਲੋ ਇਹਨੂੰ ਜੰਮਦੇ ਨੂੰ ਹੀ ਗਰੋਥ ਮਿਲ ਜੂ ਤੇ ਵੀ ਜੰਮਦੇ ਨੂੰ ਹੀ ਇਹਨੂੰ ਸਾਰਾ ਕੁਝ ਹੋ ਜੂ। ਤੇ ਸਹੀ ਆ ਪੂਰਾ, ਵਧੀਆ ਚੱਲਦਾ ਪੂਰਾ ਓਕੇ। ਦੇਖ ਲਓ ਵੱਟਾਂ ਐ ਨਵਾ ਦਿੰਦਾ, ਪੂਰੀਆਂ ਗਿੱਲੀਆਂ ਕਰ ਦਿੰਦਾ। ਇਹਦੇ ਨਾਲ ਕੱਖਾਂ ਕੁੱਖਾਂ ਵਾਲੀ ਦਵਾਈ ਕਰਨ ਦਾ ਵੀ ਬਹੁਤ ਮੌਜ ਆ ਇਹ। ਕਿ ਜਦ ਆਪਾਂ ਆਪਣੀ ਫਸਲ ਬੀਜੀ ਆ ਕਿ ਉਹਨੂੰ ਟਾਈਮ ਨਾਲ ਆਪਾਂ ਸਾਂਭੀਏ ਤੇ ਟਾਈਮ ਨਾਲ ਸਾਰਾ ਕੁਝ ਕਰੀਏ ਹਨਾ। ਨਦੀਨ ਰੋਕਣਾ ਤਾਂ ਬਾਈ ਬਹੁਤ ਵੱਡੀ ਜ਼ਿੰਮੇਵਾਰੀ ਆ ਆਪਣੀ, ਬਹੁਤ ਵੱਡੀ, ਬਹੁਤ ਜ਼ਿਆਦਾ ਵੱਡੀ। ਨਦੀਨ ਰੁਕ ਗਿਆ, ਤੁਹਾਡੀ ਫਸਲ ਪਾਰ ਹੋ ਜਾਣੀ ਆ। ਸਪਰੇਹਾਂ ਤਾਕਤ ਵਾਲੀਆਂ ਨਾ ਵੀ ਕਰਾਂਗੇ ਨਾ ਤਾਂ ਵੀ ਤੁਹਾਡੀ ਫਸਲ ਪਾਰ ਹੋ ਜੂ। ਕੱਲੇ ਫੰਗੀ ਸਾਈਡ ਤੇਲੇ ਤੋਂ ਕਰਕੇ ਦੇਖ ਲਿਓ, ਤੁਹਾਡੀ ਫਸਲ ਪਾਰ ਹੋ ਜਾਣੀ ਆ। ਪਰ ਜੇ ਨਦੀਨ ਹੋ ਗਏ, ਨਦੀਨਾਂ ਨੇ ਤੁਹਾਨੂੰ ਪਹਿਲਾਂ ਤਾਂ ਹੁਣ ਮਾਰ ਲੈਣਾ, ਫਿਰ ਥੋੜਾ ਜਿਹਾ ਅੱਗੇ ਜਾ ਕੇ ਜਦੋਂ ਆਲੂ ਵੱਡਾ ਹੋ ਗਿਆ ਉਦੋਂ ਬਾਈ ਜਿਹੜੇ ਨਦੀਨ ਖੱਤੇ 'ਚੋਂ ਵੱਢਣ ਵਾਲੀਆਂ ਬੁੜੀਆਂ ਆ ਜਾਂਦੀਆਂ, ਉਹਨਾਂ ਨੇ ਮਾਰ ਦੇਣਾ, ਵਿੱਚੋਂ ਆਲੂ ਵੀ ਕੱਢ ਕੇ ਲੈ ਜਾਣੇ ਆ ਹੋਰ ਵੀ, ਤੇ ਤੁਹਾਡੀ ਫਸਲ ਨੂੰ ਲੱਗਣਾ ਨਹੀਂ। ਮੁੜ ਕੇ ਜਦੋਂ ਪਟਾਈ ਕਰਨੀ ਆ ਉਦੋਂ ਵੀ ਨਦੀਨ ਨੇ ਮਾਰਨਾ, ਠੀਕ ਆ। ਬੇਲ ਨਹੀਂ ਵੱਢ ਹੋਣੀ, ਉਹ ਸਾਰਾ ਆਲੂ ਚੁਗਣ ਦੇ ਵਿੱਚ ਥੱਲੇ ਆਲੂ ਆਉਣਾ। ਤੇ ਇਦਾਂ ਦੀਆਂ ਇੱਕ ਵਾਰ ਜੇ ਖੇਤ 'ਚ ਨਦੀਨ ਹੁੰਦਾ ਤਾਂ ਬਾਈ ਬਹੁਤ ਵੱਡੀਆਂ ਪ੍ਰੋਬਲਮਾਂ ਨੇ, ਬਹੁਤ ਵੱਡੀਆਂ, ਥੋੜੀਆਂ ਪ੍ਰੋਬਲਮ ਨਹੀਂ, ਬਹੁਤ ਵੱਡੀਆਂ ਪ੍ਰੋਬਲਮਾਂ ਦਾ ਸਾਹਮਣਾ ਕਰਨਾ ਪੈਂਦਾ। ਤੇ ਮੈਂ ਤਾਂ ਇਹੀ ਗੱਲ ਕਹਿਣਾ ਹੁੰਦਾ ਕਿ ਆਪਣੇ ਖੇਤਾਂ ਨੂੰ ਨਦੀਨ ਤੋਂ ਬਚਾਓ ਤੇ ਫੇਰ ਹੀ ਵਧੀਆ ਰਹਿੰਦੇ ਆ ਯਾਰ ਬਾਈ ਖੇਤ ਹਨਾ। ਤੇ ਅੱਜ ਹੁਣ ਦੇਖੋ ਗੱਲਾਂ ਦੋਨੇ ਹੀ ਆ ਜਾਂਦੀਆਂ। ਹੁਣ ਹਜੇ ਅੱਜ ਹਜੇ ਤੇ ਪਹਿਲੀ ਸਪਰੇਅ ਵੀ ਹੁੰਦੇ ਆ, ਕਿਸੇ ਆਲੂ ਤੇ ਤੀਜੀ ਸਪਰੇਅ ਵੀ ਹੋ ਰਹੀ ਆ, ਕਿਸੇ ਤੀਜੀ ਸਪਰੇਅ ਵੀ ਹੋਣੀ ਆ ਕੱਲ ਤੋਂ ਹਨਾ। ਤੇ ਕਿਸੇ ਤੇ ਅਜੇ ਪਹਿਲੀ ਹੋਣੀ ਆ, ਅੱਜ ਜਿਵੇਂ ਹੋਣ ਲੱਗੀ ਆ ਪਹਿਲੀ ਸਪਰੇਅ। ਤੇ ਜਿਵੇਂ ਜਿਵੇਂ ਵੈਰਾਈਟੀਆਂ ਜਿਵੇਂ ਜਿਵੇਂ ਲੱਗੀਆਂ ਹੋਈਆਂ ਉਦਾਂ ਉਦਾਂ ਹੀ ਕੰਮ ਹੋਈ ਜਾਂਦਾ ਸਾਰੇ ਪਾਸੇ। ਤੇ ਤੁਸੀਂ ਦੇਖ ਲਓ ਦੋਨੇ ਮੋਟਰਾਂ ਸੀਗੀਆਂ ਆਪਣੀਆਂ, ਦੋਨਾਂ ਦੀਆਂ ਤਾਰਾਂ ਵੱਢ ਕੇ ਲੈ ਗਏ। ਨਾਲੇ ਤਾਰ ਬਾਹਲੀ ਨਹੀਂ ਹੈਗੀ, ਮਸਾਂ 2-2 ਫੁੱਟ ਦੇ ਟੋਟੇ ਆ ਦੋਨੇ ਮੋਟਰਾਂ ਦੇ ਨਾਲ ਨਾਲ ਹੀ, ਕਿਉਂਕਿ ਸਟਾਰਟਰ ਔਲੂਆਂ ਤੇ ਹੀ ਚੁੱਚੇ ਕਹਿ ਦੋ, ਉਹ ਔਲਿਆਂ ਦੇ ਉੱਤੇ ਥੰਮਲੇ ਕਰਕੇ ਨਾ ਉੱਤੇ ਹੀ ਬਣਾਏ ਹੋਏ ਆ ਦੋਨੇ ਪਾਸੇ। ਤੇ ਦੋਨਾਂ ਦੀਆਂ ਤਾਰਾਂ ਵੱਢ ਕੇ ਲੈ ਗਏ, ਜਿੰਨੀ ਵੀ ਤਾਰ ਆਉਂਦੀ ਸੀ ਉਹ ਲੈ ਗਏ, ਗ੍ਰਿਪ ਤੋੜ ਕੇ ਸੈੱਟ ਤੇ, ਸਟਾਰਟਰ ਭੰਨ ਤੇ।
ਤੇ ਸਾਰਾ ਕੁਝ ਤੋੜ ਕੇ ਲੈ ਗਏ। ਹੁਣ ਕੱਲ੍ਹ ਨੂੰ ਤਾਂ ਪਾਣੀ ਲਾਉਣਾ ਤੇ ਹੁਣ ਕੱਲ੍ਹ ਨੂੰ ਸਾਰਾ ਕੁਝ ਨਵਾਂ ਫੇਰ ਦੁਬਾਰਾ ਫਿੱਟ ਕਰਨਾ ਪੈਣਾ। ਦੱਸੋ, ਇਹ ਖਰਚੇ ਬਾਈ ਕਿੱਥੇ ਪਾਵਾਂਗੇ? ਦੱਸੋ ਕਿਹਨੂੰ ਪਾਈਏ ਇਹ ਖਰਚੇ? ਕਿ ਕਦੀ ਕੀ ਚੋਰੀ ਹੋ ਜਾਂਦਾ, ਕਦੀ ਕੀ ਚੋਰੀ ਹੁੰਦਾ, ਇਹ ਖਰਚੇ ਕਿਹਦੇ ਸਿਰ ਪਾਈਏ? ਦੇਖੋ ਨਾ ਤਾਂ ਇਹ ਮਾਮਲੇ ਵਾਲੇ ਦਾ ਵਿਚਾਰੇ ਦਾ ਖਰਚਾ ਵੀ ਜਿਹਦੀ ਜ਼ਮੀਨ ਆਪਾਂ ਵਾਹੁੰਦੇ ਆ, ਹਨਾ, ਕਿ ਉਹਨਾਂ ਦਾ ਤਾਂ ਕੋਈ ਕਸੂਰ ਨਹੀਂ ਹੈਗਾ, ਉਹਨਾਂ ਨੇ ਤਾਂ ਆਪਾਂ ਨੂੰ ਲਾ ਕੇ ਦਿੱਤਾ ਹੋਇਆ। ਹੁਣ ਨਾ ਵਿਚਾਰੇ ਕਿਸਾਨ ਦਾ ਖਰਚਾ ਆਉਂਦਾ ਕਿ ਕਿਸਾਨ ਵੀ ਕੀ ਕਰੇ ਯਾਰ, ਕਿੰਨੀ ਕੁ ਵਾਰ ਪਾਈ ਚੱਲੇ। ਮੈਂ ਵੀਰੇ ਆ ਜਿੱਦਣ ਦੇ ਪਾਣੀ ਲਾਉਣ ਲੱਗੇ ਆ, ਆਲੂ ਬੀਜੇ ਆ, ਜਿੱਦਣ ਦੇ ਆਲੂਆਂ ਦੀ ਬਿਜਾਂਦ ਕਰੀ ਆ, ਉਦਣ ਦੀ ਹਜੇ ਤੁਸੀਂ ਦੇਖ ਲਓ, ਇਹ ਆਲੂ ਬਿਜਾਂਦ ਕਰਿਆਂ ਨੂੰ ਕੋਈ ਬਾਹਲਾ ਦਿਨ ਨਹੀਂ ਹੋਏ। ਨਵੰਬਰ ਦੀ ਬਿਜਾਂਦ ਹੀ ਹੈ ਇਹਦੀ, ਅਕਤੂਬਰ ਦੇ ਲਾਸਟ ਦੀ ਬਿਜਾਂਦ ਆ, ਨਵੰਬਰ ਦੀ ਬਿਜਾਂਦ ਆ, ਹਾਂ, ਨਵੰਬਰ ਦੇ ਪਹਿਲੇ ਹਫ਼ਤੇ ਦੇ ਵਿੱਚ ਵੀ 2-3 ਤਰੀਕ ਦੀ। ਤੇ ਤੁਸੀਂ ਦੇਖ ਲਓ ਵੀ ਉਦਣ ਦੇ ਚਾਰ ਵਾਰ ਤਾਰ ਪਾ ਹਟੇ ਆ, ਦੋ ਪਾਣੀ ਲਾਏ ਆ ਤੇ ਚਾਰ ਵਾਰ ਤਾਰ ਪੈ ਗਈ ਆ। ਠੀਕ ਆ, ਕਿ ਇੰਨੀ ਜਾਣੀ ਕਿ ਚੋਰੀ ਵੀ ਬੁਰੇ ਹਾਲਾਤ ਹੋਏ ਪਏ ਆ ਆਪਣੇ ਉਧਰ ਫਾਰਮ ਅੰਨੀ। ਪਰਸੋਂ ਜਾਣੀ ਕਿ 2 ਕਿਲੋਮੀਟਰ ਦੇ ਦਾਇਰੇ 'ਚ ਪੰਜ ਟਰਾਂਸਫਾਰਮ ਚੋਰੀ ਹੋਏ ਆ ਬਈ ਰਾਤ ਨੂੰ। 2 ਕਿਲੋਮੀਟਰ ਮੇਨ ਰੋਡ ਤੇ ਪੰਜ ਟਰਾਂਸਫਾਰਮ ਸੀਗੇ, ਪੰਜ ਦੇ ਪੰਜ ਲਾਹ ਕੇ ਲੈ ਗਏ। ਦੱਸੋ ਕੀ ਕਰਿਆ ਜਾਵੇ, ਕੀ ਕਰੀਏ? ਇੱਕ ਨਾ ਜਿੱਦਣ ਉਦਣ ਮੈਂ ਗੱਲ ਕਰੀ ਸੀਗੀ ਕਿ ਬਈ ਫ੍ਰੀ 'ਚ ਸਮਾਨ ਮਿਲਦਾ ਹਨਾ, ਕਿ ਚੋਰੀਆਂ ਤਾਂ ਵਧੀਆਂ। ਇੱਕ ਵੀਰ ਨੇ ਨਾ, ਚਲੋ ਉਹ ਵੀਰ ਦੀ ਵੀ ਜਾਇਜ਼ ਗੱਲ ਸੀਗੀ, ਉਹ ਵੀਰ ਨੇ ਕਮੈਂਟ ਕਰਿਆ, ਕਹਿੰਦਾ ਯਾਰ ਵੀਰੇ ਵੀ ਤੁਹਾਨੂੰ ਵਧੀਆ ਕਮੈਂਟ ਸੀਗਾ, ਮੈਨੂੰ ਪੜ੍ਹ ਕੇ ਮੈਨੂੰ ਵਧੀਆ ਲੱਗਿਆ ਉਹਦਾ ਵੀਰ ਦਾ ਜਵਾਬ ਦੇਣਾ। ਉਹ ਕਹਿੰਦਾ ਵੀ ਯਾਰ ਤੁਹਾਨੂੰ ਇਕੱਲਾ ਵੀ ਜਿਹੜੀ ਸਰਕਾਰ ਜ਼ਿਮੀਂਦਾਰਾਂ ਨੂੰ ਵੀ ਫ੍ਰੀ 'ਚ ਦਿੰਦੀ ਆ ਵੀ ਉਹ ਨਹੀਂ ਕਦੇ ਤੁਸੀਂ ਕੁਛ ਕਿਹਾ ਕਿ ਸਬਸਿਡੀਆਂ, ਸਬਸਿਡੀ ਤੇ ਜਿਹੜੀ ਮਿਲਦੀ। ਵੀਰੇ ਮੈਂ ਹੱਕ 'ਚ ਹੀ ਨਹੀਂ ਸਬਸਿਡੀ ਦੇ, ਸਾਨੂੰ ਤਾਂ ਸਬਸਿਡੀ ਵੀ ਨਾ ਮਿਲੇ। ਮੈਂ ਹਕੀਕਤ ਗੱਲ ਕਰਦਾ, ਇੱਕ ਨਾਰਮਲ ਤੁਹਾਡੇ ਕਿਸਾਨ ਭਰਾਵਾਂ ਨਾਲ, ਆਪਣੇ ਸਾਰਿਆਂ ਨਾਲ ਗੱਲ ਕਰਦੇ ਆ ਘਰ, ਹਨਾ, ਜਿਵੇਂ ਸਮਝ ਲਓ ਕਹਿੰਦੇ ਨੇ ਘਰ ਦੀ ਗੱਲ ਆਪਣੇ, ਉਵੇਂ ਗੱਲ ਕਰਨ ਲੱਗਿਆ। ਸਾਨੂੰ ਚੀਜ਼ ਮਿਲੇ, ਸਮਝ ਲਓ DAP ਆ, DAP 1300 ਦਾ ਬੈਗ ਆ ਯਾਰ, ਸਬਸਿਡੀ ਬੰਦ ਹੋ ਜਵੇ, 5000 ਦਾ ਬੈਗ ਮਿਲਣ ਲੱਗ ਜੂ, ਇਹੀ ਹੋ ਜੂ, ਠੀਕ ਆ, ਮਿਲ ਤਾਂ ਜਾਊ ਨਾ, ਜਿੱਦਣ ਲੋੜ ਆ ਉਦਣ ਲੈ ਤਾਂ ਲਵਾਂਗੇ। ਆ ਜਿਹੜਾ ਇੰਨੇ ਇੰਨੇ ਰੁਪਈਏ ਉੱਤੇ ਲਾ ਕੇ 3000 ਦਾ ਬੈਗ ਹੋ ਜੂ, 3200 ਦਾ ਹੋ ਜੂ, ਲੈ ਤਾਂ ਲਵਾਂਗੇ। ਆ ਯੂਰੀਏ ਦਾ ਬੈਗ ਹੁਣ 217 ਦਾ, ਕਿਵੇਂ ਤਰਲੇ ਵੀ ਤਾਂ ਕੱਢੀ ਜਾਂਦੇ ਆ, 500-500 ਦਾ ਲੈਣ ਨੂੰ ਤਿਆਰ ਬੈਠੇ ਆ, ਠੀਕ ਨੀ? ਜਿਹੜੀ ਚੀਜ਼ ਆਪਾਂ DAP ਦੇ ਨਾਲ ਲੈਂਦੇ ਆ, ਉਹ ਆਪਾਂ ਯੂਜ਼ ਵੀ ਨਹੀਂ ਕਰਦੇ ਬਾਈ, ਉਹ ਆਪਣੇ ਘਰਾਂ 'ਚ ਹੀ ਪਈ ਰਹਿ ਜਾਂਦੀ, ਉਹ ਦੁੱਗਣਾ ਮਹਿੰਗਾ ਹੋ ਜਾਂਦਾ।
ਜਿੱਦਣ ਆਪਣੇ ਕੋਲੇ ਪੈਸੇ ਆਉਣਗੇ ਜੇਬ 'ਚ, ਆਪਾਂ ਉੱਦਣ ਚੱਕ ਕੇ ਤਾਂ ਲੈ ਲਾਂਗੇ, ਠੀਕ ਨਹੀਂ? ਹੁਣ ਜਿਵੇਂ ਹੁਣ ਮੈਨੂੰ ਜ਼ਿਆਦਾ ਲੋੜ ਆ, ਪਹਿਲਾਂ ਮੈਂ ਵਿਆਜ ਤੇ ਕਿਸੇ ਤੋਂ ਪੈਸੇ ਫੜਦਾ ਵੀ ਵੀਰ ਮੈਨੂੰ DAP ਚੱਕਣ ਨੂੰ ਪੈਸੇ ਦੇ ਦੇ ਯਾਰ, ਬਜਟ ਬਹੁਤ ਬਣ ਜਾਂਦਾ ਭਰਾਵਾ, ਠੀਕ ਆ। ਉਹ ਵਿਆਜ ਵਿੱਚ ਲਾ ਲਓ ਹਨਾ, ਜੇ ਤੁਹਾਡੇ ਕੋਲ ਆਪਣੀ ਰਕਮ ਵੀ ਆ ਉਹਦਾ ਵਿਆਜ ਵੀ ਵਿੱਚ ਜੋੜ ਲਓ, ਤਾਂ ਐਦੂੰ ਵੱਧ ਨਹੀਂ ਪੈਣਾ DAP ਦਾ, ਸਬਸਿਡੀ ਜੇ ਕੱਟ ਕੇ ਵੱਧ ਵੀ ਪੈ ਜੂ, ਠੀਕ ਆ। ਜਿਹੜੀ ਸੰਦ ਸਮਾਨ ਤੇ ਸਬਸਿਡੀ ਆ ਬਾਈ, ਉਹ ਵੀ ਸੰਦ ਸਮਾਨ ਆਪਾਂ ਨੂੰ ਮਹਿੰਗੇ ਹੀ ਪੈਂਦੇ ਆ ਜੇ ਆਪਾਂ ਸਬਸਿਡੀਆਂ ਲੈਣ। ਬਿਨਾਂ ਸਬਸਿਡੀ ਤੋਂ ਹਰ ਇੱਕ ਚੀਜ਼ ਸਸਤੀ ਪੈਂਦੀ ਆ, ਸਬਸਿਡੀਆਂ ਵਾਲਾ ਤਾਂ ਚੱਕਰ ਚਾਹੀਦਾ ਹੀ ਨਹੀਂ ਬਾਈ, ਕੋਈ ਸਬਸਿਡੀ ਨਹੀਂ ਚਾਹੀਦੀ। ਬਿਨਾਂ ਸਬਸਿਡੀਆਂ ਤੋਂ ਹੋਵੇ, ਸਾਨੂੰ ਚੀਜ਼ਾਂ ਜਦੀ ਮਿਲਣ, ਸਾਨੂੰ ਫਾਇਦੇ ਮਿਲਣ, ਸਾਡੀਆਂ ਦਵਾਈਆਂ ਰਿਓਹਾਂ ਦੇ ਵਿੱਚ, ਉਹਨਾਂ ਦੇ ਵਿੱਚ ਸਾਨੂੰ ਐਟ ਏ ਟਾਈਮ ਮਿਲਣ, ਸਾਨੂੰ ਬੀ ਵਧੀਆ ਮਿਲਣ, ਟਾਈਮ ਤੇ ਮਿਲਣ, ਬਲੈਕ 'ਚ ਨਾ ਮਿਲਣ, ਠੀਕ ਹੈ ਨਾ। ਜਿੱਦਣ ਜੀ ਕਰੇ ਸਾਡਾ, ਅਸੀਂ ਉੱਦਣ ਉਹ ਚੀਜ਼ਾਂ ਲੈ ਸਕੀਏ, ਬਸ ਇੰਨੀ ਕੁ ਸਾਨੂੰ ਮੌਜ ਹੋਵੇ ਬਸ ਵੀ ਜਿੱਦਣ ਸਾਨੂੰ, ਹੁਣ ਮੇਰੀ ਸਮਝ ਲਓ ਗੱਲ ਹਨਾ, ਅੱਜ ਮੈਨੂੰ 10 ਗੱਟੂਆਂ, ਅੱਗੇ ਪਹਿਲਾਂ ਕੀ ਹੁੰਦਾ ਸੀ ਤਾਂ ਅੱਜ ਤੋਂ 4-5 ਸਾਲ ਪਹਿਲਾਂ ਮੈਨੂੰ ਯਾਰ ਅੱਜ 10 ਗੱਟੂ ਯੂਰੀਏ ਦੀ ਲੋੜ ਆ, ਦੁਕਾਨ ਤੇ ਜਾਓ ਚੱਕ ਕੇ ਲੈ ਆਓ ਬਾਈ 10 ਗੱਟੂ ਪਾਏ ਬਾ, ਠੀਕ ਆ। ਹੁਣ ਕਿ ਵੀਰ ਕਿਸੇ ਵੀਰ ਕੋਲੇ ਹੋਣੇ ਨਹੀਂ ਮੈਨੂੰ ਲੱਗਦਾ, ਆਪਣੇ ਵੱਡੇ ਤੋਂ ਵੱਡੀ ਖੇਤੀ ਕਰਦੇ ਆ, ਆਪਣੇ ਘਰਾਂ 'ਚ ਨਹੀਂ ਹੋਣੇ 10-10 ਗੱਟੂ, ਠੀਕ ਹੈ ਨੀ। ਤੇ ਇੰਨਾ ਬੁਰਾ ਹਾਲਾਤ, ਬੁਰੇ ਹਾਲਾਤ ਹੋਏ ਆ ਬੜਾ ਯਾਰ, ਮਨ ਦੁਖੀ ਹੁੰਦਾ ਵੀ ਯਾਰ ਕੰਮ ਕਰਦੇ ਵੀ ਆ, ਠੀਕ ਆ, ਕਰਦਿਆਂ ਨੂੰ ਵੀ ਨਹੀਂ ਕਰਨ ਦਿੰਦੇ ਤੇ ਸਮਾਨ ਵੀ ਨਹੀਂ ਮਿਲਦਾ, ਕੀ ਕਰਿਆ ਜਾਵੇ? ਇਹੋ ਜਿਹੀਆਂ ਚੀਜ਼ਾਂ ਦੇ ਵਿੱਚ ਆ ਕੇ ਬਹੁਤ ਮਨ ਦੁਖੀ ਹੁੰਦਾ ਕਿ ਜਦੋਂ ਇਹ ਚੀਜ਼ਾਂ ਹਾਲਾਤ ਉੱਤੇ ਭਾਰੀ ਪੈਂਦੇ ਆ ਨਾ ਇਹ ਚੀਜ਼ਾਂ ਦੇ, ਤਾਂ ਮਨ ਦੁਖੀ ਹੁੰਦਾ ਯਾਰ ਵੀ ਸਾਲਾ ਕੀ ਕਰਿਆ ਜਾਵੇ ਦੱਸ। ਹੁਣ ਸਪੋਜ਼ ਕਰੋ ਹੁਣ ਯੂਰੀਏ ਦੀ ਲੋੜ ਆ, ਮੈਂ ਉੱਥੇ ਬਿਲਾਸਪੁਰ ਕਣਕ ਨੂੰ ਪਾਣੀ ਲਾਇਆ ਹੈ, ਹਜੇ ਤੱਕ ਯੂਰੀਆ ਕਿਤੋਂ ਨਹੀਂ ਅਰੇਂਜ ਹੋ ਰਿਹਾ, ਠੀਕ ਹੈ। ਆਲੂਆਂ ਜੋਗਾ ਆਪਣੇ ਕੋਲੇ ਸੀਗਾ, ਆਲੂਆਂ ਨੂੰ ਤਾਂ ਆਪਾਂ ਬਾਹਲਾ ਪਾਉਂਦੇ ਵੀ ਨਹੀਂ ਨਾ। ਹੁਣ ਆਹ ਜਿਹੜੇ ਤੁਹਾਡੇ ਮੂਹਰੇ ਆ ਵੀਡੀਓ ਮੈਂ ਤੁਹਾਨੂੰ ਦਿਖਾਈ ਆਲੂਆਂ ਦੀ, ਇਹਨਾਂ ਨੂੰ ਕੋਈ ਯੂਰੀਆ ਨਹੀਂ ਲਾਇਆ ਹਜੇ ਤੱਕ। ਆਹ ਸਪਰੇਅ 'ਚ ਘੋਲ ਕੇ ਕਿੱਲੋ ਪਾਤਾ ਅੱਜ। ਆਪਾਂ ਨੂੰ ਆਲੂਆਂ ਤੋਂ ਨਹੀਂ ਲੋੜ ਪੈਂਦੀ। ਹੁਣ ਕਣਕ ਨੂੰ ਉੱਥੇ ਪਾਣੀ ਲਾਇਆ, ਕੱਲ੍ਹ ਕੁੱਲ ਨੂੰ ਰਿਓ ਪਾਉਣਾ ਤੇ ਨਾਲ ਸਨਕੋਰ ਪਾਉਣੀ ਆ ਰਲਾ ਕੇ, ਤੇ ਪਰ ਖਾਦ ਨਹੀਂ ਮਿਲ ਰਹੀ ਕਿਤੋਂ ਵੀ। ਦੱਸੋ ਕਰਿਆ ਜਾਵੇ ਤਾਂ ਕੀ ਕਰਿਆ ਜਾਵੇ, ਕਿੱਥੇ ਮਰੇ ਬੰਦਾ, ਹੈਂ? ਇਹੀ ਚੀਜ਼ਾਂ ਔਖੀਆਂ ਲੱਗਦੀਆਂ ਸਾਲੀਆਂ। ਇੱਕ ਤੁਸੀਂ ਗੱਲ ਦੇਖ ਲਓ ਵੀ ਕਿੱਦਾਂ ਦੇ ਹਾਲਾਤ ਹੋਏ ਹੋਏ ਅੱਜ ਕੱਲ੍ਹ ਕਿ ਯੂਰੀਏ ਦਾ ਬੈਗ ਜੇ ਆਪਾਂ ਲੈਣਾ ਵਾ, 400 ਰੁਪਏ ਦਾ ਬੈਗ ਹੁਣੀ ਲੈ ਲਓ ਬਈ। ਤੁਸੀਂ ਹੁਣੀ ਦੱਸੋ, 400 ਰੁਪਏ ਦਾ ਬੈਗ ਤੁਹਾਨੂੰ ਹੁਣੀ ਮਿਲ ਜੂਗਾ। ਤੇ ਜੇ ਤੁਸੀਂ 400 ਦਾ ਨਹੀਂ ਲੈਣਾ ਤੇ ਪੰਜ ਬੋਰੀਆਂ ਦੇ ਨਾਲ ਤੁਹਾਨੂੰ ਕੁਛ ਨਾ ਕੁਛ ਐਕਸਟਰਾ ਟੈਗ ਮਿਲੂਗਾ, ਠੀਕ ਆ। ਇਹ ਹਾਲਾਤ ਆ ਯੂਰੀਏ ਦੇ, ਠੀਕ ਆ। ਤੇ ਹੁਣ ਇਹੀ ਗੱਲ ਮੈਂ ਪਹਿਲਾਂ ਵੀ ਕਰਦਾ ਹਟਿਆ ਦਿਨੇ ਵੀ ਕਿ ਯਾਰ ਕਿੰਨੀਆਂ ਬੇਕਾਰ ਗੱਲਾਂ ਨੇ, ਦੇਖ ਲਓ।
ਹਨਾ, ਕਿ ਕਿੰਨੀਆਂ ਬੇਕਾਰ ਗੱਲਾਂ, ਕਿ ਜਿਹੜੀਆਂ ਚੀਜ਼ਾਂ ਹੋਣੀਆਂ ਨਹੀਂ ਚਾਹੀਦੀਆਂ। ਹੁਣ ਗੱਲ ਆਉਂਦੀ ਆ ਇੱਥੇ ਯੂਨੀਅਨਾਂ ਦੀ, ਵੀ ਜਿਹੜੇ ਆਪਣੇ ਮੋਹਤਬਰ ਬੰਦੇ ਆ, ਮੋਹਤਬਰ ਬੰਦੇ ਧਰਨਾ ਕਿੱਥੇ ਲਾਉਂਦੇ ਆ? ਜਿੱਥੇ ਆਪਣਾ ਕਿਸੇ ਦਾ ਟਰੈਕਟਰ ਖਰਾਬ ਹੋ ਗਿਆ, ਕਿਸੇ ਦਾ ਕੁਛ ਖਰਾਬ ਹੋ ਗਿਆ, ਉਸ ਚੀਜ਼ਾਂ ਉੱਤੇ ਧਰਨੇ ਲੱਗਦੇ ਆ ਮੋਹਤਬਰ ਬੰਦਿਆਂ ਦੇ, ਠੀਕ ਆ। ਆ ਜਿਹੜੀਆਂ ਇੰਨੀਆਂ ਚੀਜ਼ਾਂ ਮੇਨ ਆ, ਇਸ ਦੇ ਉੱਤੇ ਕਦੇ ਕਿਸੇ ਦਾ ਧਰਨਾ ਨਹੀਂ ਲੱਗਿਆ, ਠੀਕ ਆ। ਕੋਈ ਨਹੀਂ ਮੂਹਰੇ ਆਉਂਦਾ ਬਾਈ, ਕੋਈ ਵੀ ਮੂਹਰੇ ਨਹੀਂ ਆਉਂਦਾ। ਮੈਂ ਤਾਂ ਵੀਡੀਓ ਪਾਉਂਦਾ ਹੀ ਰਹਿੰਦਾ ਤੇ ਪਰ ਹੋਰ ਬੰਦਾ ਨਹੀਂ ਇਸ ਚੀਜ਼ ਤੇ ਵੀ ਬੰਦਾ, ਜਿਹੜੇ ਮੋਹਤਬਰ ਬੰਦੇ ਆ ਜਿਨ੍ਹਾਂ ਨੂੰ ਆਉਣਾ ਚਾਹੀਦਾ ਮੂਹਰੇ, ਇਸ ਚੀਜ਼ ਦੇ ਉੱਤੇ ਕੋਈ ਵੀ ਨਹੀਂ ਬੋਲਦਾ, ਠੀਕ ਆ। ਨੰਬਰ 2, ਇੱਕ ਹੋਰ ਐਤਕੀ ਇਸ ਵਾਰ ਸੀਜ਼ਨ ਦੀ ਗੱਲ ਹੋਈ ਆ ਜਿਹੜੀ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰਦਾ ਮੈਂ, ਤੁਸੀਂ ਆਪਣੇ ਆਪ ਹੀ ਸੋਚਿਓ। ਇੱਕ ਨਾ ਜਿਹੜੇ ਏਰੀਆ 'ਚ ਹੜ੍ਹ ਆਏ ਸੀਗੇ, ਜਿੱਥੇ ਆਪਾਂ ਕਹਿੰਦੇ ਸੀ ਲੱਖਾਂ ਏਕੜ ਜ਼ਮੀਨ ਤਬਾਹ ਹੋ ਗਈ, ਲੱਖਾਂ ਏਕੜ ਆਹ ਹੋ ਗਿਆ, ਬਾਈ ਇਹ ਸਰਕਾਰ ਦੀ ਵੀ ਰਲੀ ਮਿਲੀ ਭੁਗਤ ਸੀਗੀ ਤੇ ਆਪਣੇ ਮੋਹਤਬਰ ਬੰਦਿਆਂ ਦੀ ਵੀ ਰਲੀ ਮਿਲੀ ਭੁਗਤ ਸੀ। ਰਲੀ ਮਿਲੀ ਭੁਗਤ ਕਿਵੇਂ? ਕਿ ਤੁਸੀਂ ਇਹ ਦੇਖ ਲਓ ਕਿ ਉਹ ਸੀਜ਼ਨ ਉੱਥੇ ਉਹ ਏਰੀਆ ਦੇ ਵਿੱਚ ਆਪਣੇ ਨਾਲੋਂ ਮੰਡੀਆਂ ਦਾ ਟਾਰਗੇਟ ਪਹਿਲਾਂ ਪੂਰਾ ਹੋ ਗਿਆ, ਠੀਕ ਆ। ਆਪਾਂ ਕਿਉਂ ਰੁਲਦੇ ਆ? ਹਰੇਕ ਵਾਰ ਇਸੇ ਗੱਲੋਂ ਰੁਲਦੇ ਆ ਬਾਈ, ਠੀਕ ਆ। ਬਾਹਰੋਂ ਆ ਕੇ ਝੋਨਾ ਵਿਕਿਆ, ਪੂਰਾ ਠੋਕ ਕੇ ਵਿਕਿਆ ਝੋਨਾ, ਠੀਕ ਆ। ਕੋਈ ਬੋਲਿਆ ਇਸ ਵਾਰ? ਕੋਈ ਨਹੀਂ ਬੋਲਿਆ। ਕਿਉਂ? ਕਿਉਂਕਿ ਮੂੰਹ ਬੰਦ ਕਰ ਦਿੱਤੇ ਗਏ ਸੀ। ਕਿਉਂਕਿ ਇਹ ਵੀ ਚੀਜ਼ਾਂ ਸਰਕਾਰਾਂ ਦੇ ਬੰਦਿਆਂ ਨੇ ਹੀ ਕਰੀਆਂ, ਉਹਨਾਂ ਦੇ ਮੇਨ ਜਿਹੜੇ ਖਾਸ ਬੰਦੇ ਆ, ਇਹ ਚੀਜ਼ਾਂ ਸਾਰਾ ਕੁਝ ਉਹਨਾਂ ਨੇ ਕਰਿਆ। ਇਸ ਚੀਜ਼ ਦੇ ਉੱਤੇ ਕਿਸੇ ਨੇ ਨਹੀਂ, ਔਰ ਆਪਣੇ ਜਿਹੜੇ ਆਪਣੇ ਮੋਹਤਬਰ ਬੰਦੇ ਸੀ ਉਹ ਵੀ ਚੁੱਪ ਰਹੇ। ਕਿਉਂ? ਕਿਉਂਕਿ ਉਹਨਾਂ ਦਾ ਮੂੰਹ ਬੰਦ ਕਰਿਆ ਹੋਊ ਬਈ, ਵੀ ਬੋਲਣਾ ਨਹੀਂ ਹੈਗਾ ਤੁਸੀਂ, ਉਹਨਾਂ ਨੂੰ ਪਹਿਲਾਂ ਸਭ ਕੁਝ ਮਿਲ ਗਿਆ ਹੋਊ, ਠੀਕ ਆ। ਨਹੀਂ, ਤੁਸੀਂ ਆਪਣੇ ਆਪ ਦੱਸੋ, ਜੇ ਕਿਤੇ ਜਿਹੜੇ ਏਰੀਏ ਦੇ ਵਿੱਚ ਇੰਨਾ ਨੁਕਸਾਨ ਹੋ ਜਵੇ, ਚਲੋ ਆਪਣੇ ਸਾਡੇ ਏਰੀਏ ਦੇ ਵਿੱਚ ਝੋਨੇ ਦਾ ਝਾੜ ਘੱਟ ਸੀ, ਸਾਡੇ ਏਰੀਏ ਦੇ ਵਿੱਚ ਝੋਨੇ ਦਾ ਝਾੜ ਘੱਟ ਸੀ, ਠੀਕ ਆ। ਝਾੜ ਘੱਟ ਦੇ ਨਾਲ ਨਾਲ ਸਾਡੇ ਜੋਧਾ ਮੰਡੀ ਦੇ ਵਿੱਚ 35 ਤੋਂ 35% ਝੋਨਾ ਘੱਟ ਆਇਆ, ਠੀਕ ਆ। ਬਾਈ ਜਿੱਥੇ ਖੇਤ ਹੀ ਤਬਾਹ ਹੋ ਗਏ, ਉਹ ਏਰੀਏ ਦੀਆਂ ਮੰਡੀਆਂ ਦਾ ਝੋਨਾ ਕਿਵੇਂ ਪਹਿਲਾਂ ਪੂਰਾ ਹੋ ਗਿਆ? ਦੱਸੋ ਮੈਨੂੰ, ਹੋ ਸਕਦਾ ਪੂਰਾ? ਨਹੀਂ ਹੋ ਸਕਦਾ, ਕਦੇ ਵੀ ਨਹੀਂ ਹੋ ਸਕਦਾ ਬਾਈ। ਸਾਰੇ ਸੈਲਰਾਂ ਦੇ ਝੋਨਾ ਘੱਟ ਲੱਗਿਆ ਇੱਥੇ, ਤਾਂ ਉਹ ਮੰਡੀਆਂ ਦੇ ਵਿੱਚ ਬਾਈ ਕਿੱਥੋਂ ਆ ਕੇ ਝੋਨਾ ਵਿਕ ਗਿਆ? ਉਹ ਝੋਨਾ ਵਿਕਿਆ ਜਿਹੜਾ ਉਧਰੋਂ ਲਿਆ 1500 ਨੂੰ, 1200 ਨੂੰ, ਤੇ ਇੱਥੇ ਆ ਕੇ 2380 ਰੁਪਏ ਨੂੰ ਵਿਕ ਕੇ ਅਗਲੇ ਦੇ ਖਾਤੇ 'ਚ ਪੈਸੇ ਪੈ ਗਏ।
ਠੀਕ ਨਹੀਂ? ਇਸ ਚੀਜ਼ ਆਪਾਂ ਰੋਂਦੇ ਆ ਕਿ ਸਾਡੇ ਨਾਲ ਸੈਂਟਰ ਸਰਕਾਰ ਮਾੜੀ ਕਰਦੀ ਆ, ਸਾਡੇ ਨਾਲ ਆਹ ਹੁੰਦਾ ਜਾਂ ਆਹ ਹੁੰਦਾ, ਪਰ ਆਪਾਂ ਇਹ ਨਹੀਂ ਦੇਖਦੇ ਕਿ ਯਾਰ ਸਾਡੇ ਪੰਜਾਬ ਦੇ ਵਿੱਚ ਹੀ ਇਹ ਚੀਜ਼ ਹੁੰਦੀ ਆ, ਅਸੀਂ ਉਹ ਚੀਜ਼ ਨੂੰ ਰੋਕ ਨਹੀਂ ਪਾਉਂਦੇ ਤਾਂ ਸਾਡਾ ਬੁਰਾ ਹਾਲ ਹੁੰਦਾ। ਇਹ ਚੀਜ਼ ਕੋਈ ਨਹੀਂ ਦੇਖਦਾ, ਠੀਕ ਨਹੀਂ? ਇਹ ਚੀਜ਼ ਨਹੀਂ ਕੋਈ ਦੇਖਦਾ। ਆਪਾਂ ਦੋਸ਼, ਹਰ ਇੱਕ ਚੀਜ਼ ਦਾ ਦੋਸ਼ ਆਪਾਂ ਸਰਕਾਰ ਤੇ ਦੇ ਦਿੰਦੇ ਆ, ਹਰ ਇੱਕ ਚੀਜ਼ ਦਾ ਦੋਸ਼। ਮੰਦਾ ਆ ਗਿਆ ਤਾਂ ਸਰਕਾਰ ਨੇ ਬੁਰਾ ਹਾਲਾਤ ਕਰਤਾ। ਹੁਣ ਮੇਰੀ ਗੱਲ ਸੁਣੋ, ਹੁਣ ਆਲੂਆਂ ਦਾ ਸਾਰੇ ਆਪਾਂ ਕਹਿੰਦੇ ਆ ਮੰਦਾ ਆ ਗਿਆ। ਯਾਰ ਆਲੂਆਂ ਦਾ ਮੰਦਾ ਆਪਣੇ ਬੰਦਿਆਂ ਦੀ ਵਜ੍ਹਾ ਨਾਲ ਆਇਆ, ਇਹ 'ਚ ਸਰਕਾਰ ਦਾ ਤਾਂ ਕੋਈ ਦੋਸ਼ ਹੀ ਨਹੀਂ। ਜੇ ਪੁਰਾਣਾ ਆਲੂ ਤੁਸੀਂ ਟਾਈਮ ਤੇ ਵੇਚਿਆ ਹੁੰਦਾ, 1000 ਤੋਂ 8 ਤੋਂ 7 ਤੋਂ 800 ਰੁਪਏ ਰੇਟ ਸੀਗਾ, 2 ਮਹੀਨੇ ਤੁਹਾਨੂੰ ਮੌਕਾ ਪੂਰਾ ਠੋਕਵਾਂ ਮਿਲਿਆ ਰਿਹਾ ਵੀ ਆਲੂ ਵੇਚ ਲਓ, ਆਲੂ ਵੇਚ ਲਓ। ਉਦੋਂ ਤਾਂ ਸਾਡਾ ਹਾਏ ਜੀ ਨਹੀਂ ਕਰਦਾ ਵੇਚਣ ਨੂੰ, ਠੀਕ ਆ। ਤੇ ਅੱਜ ਆਪਾਂ ਦੋਸ਼ ਦਿੰਨੇ ਆ ਲੋਕਾਂ ਤੇ, ਤੇ ਮੇਰੇ ਤੇ ਵੀ ਵਿੱਚ ਦੇ ਰਹੇ ਆ ਕਿ ਯਾਰ ਤੇਰੇ ਕਰਕੇ ਲੋਕ ਆਲੂ ਲਾਉਣ ਲੱਗ ਗਏ ਤੇ ਤਾਂ ਕਰਕੇ ਅਸੀਂ ਰੇਟ ਨਹੀਂ ਮਿਲ ਰਿਹਾ, ਠੀਕ ਨਹੀਂ? ਇਹ ਚੀਜ਼ਾਂ ਨੇ ਮੇਨ। ਜਿਹੜੇ ਬੰਦੇ ਆਪਣੇ ਸੀਗੇ ਮੇਨ ਪੁਰਾਣੇ ਬੰਦੇ ਆ, ਪੁਰਾਣੇ ਖਿਡਾਰੀ ਆ, ਉਹ ਤਾਂ ਯਾਰ ਆਲੂ ਟਾਈਮ ਨਾਲ ਵੇਚ ਸਕਦੇ ਸੀ, ਪਰ ਕਿਸੇ ਨੇ ਆਲੂ ਨਹੀਂ ਵੇਚਿਆ। ਕਿਉਂ? ਕਿਉਂਕਿ ਲਾਲਚ ਮਾਰਦਾ। ਜਿੱਦਣ 10 ਰੁਪਏ ਵੱਧ ਗਏ, 50 ਰੁਪਏ ਰੇਟ ਵੱਧ ਗਿਆ, ਉਦਣ ਕੋਈ ਨਹੀਂ ਵੇਚਦਾ। ਜਿੱਦਣ 10-20 ਰੁਪਏ ਘਟਣ ਲੱਗ ਗਿਆ, ਉਦਣ ਸਾਰੇ ਵੇਚਣ ਤਿਆਰ ਹੋ ਜਾਂਦੇ ਆ। ਲਾ ਲਓ ਹਿਸਾਬ, ਠੀਕ ਨਹੀਂ? ਆਪਾਂ ਹਰ ਇੱਕ ਚੀਜ਼ ਦੇ ਵਿੱਚ ਆਪਾਂ ਸਰਕਾਰਾਂ ਦੀ ਗਲਤੀ ਕੱਢਦੇ ਨੇ ਵੀ ਹਾਏ ਸਰਕਾਰ ਨੇ ਸਾਡੇ ਨਾਲ, ਸੈਂਟਰ ਸਰਕਾਰ ਨੇ ਮਾੜਾ ਕਰਤਾ। ਹੁਣ ਯੂਰੀਏ ਰਿਓ ਦੇ ਨਾਲ ਉਹਨਾਂ ਨੂੰ ਤਾਂ ਯਾਰ ਕੁਛ ਹੀ ਨਹੀਂ ਮਿਲਦਾ। ਐਫਕੋ ਨੇ ਵੀ ਕਿਹਾ ਵੀ ਯੂਰੀਏ ਰਿਓ ਨਾਲ ਸਾਡਾ ਕੁਛ ਨਹੀਂ ਲੈਣ ਦੇਣ। ਦਿੰਦੇ ਕੌਣ ਆ? ਦੁਕਾਨਾਂ ਵਾਲੇ, ਜਿਹੜੇ ਦੁਕਾਨਾਂ ਵਾਲਿਆਂ ਨੂੰ ਸਪਲਾਈ ਕਰਦੇ ਆ ਉੱਪਰੋਂ, ਉੱਥੋਂ ਆਉਂਦਾ ਸਮਾਨ ਸਾਰਾ, ਠੀਕ ਆ। ਤੇ ਸੈਂਟਰ ਗੌਰਮੈਂਟ ਦਾ ਵੀ ਯੋਗਦਾਨ ਆ ਪੂਰਾ। ਤੇ ਪਰ ਜਿਹੜੀਆਂ ਚੀਜ਼ਾਂ ਦੇ ਵਿੱਚ ਯੋਗਦਾਨ ਨਹੀਂ ਹੈਗਾ, ਜਿਹੜੀਆਂ ਚੀਜ਼ਾਂ ਆਪਾਂ ਕਹਿ ਦਿੰਦੇ ਹਾਏ ਮੰਦਾ ਹੋ ਗਿਆ, ਹਾਏ ਆਹ ਹੋ ਗਿਆ, ਇਹ ਚੀਜ਼ਾਂ ਤਾਂ ਆਪਣੇ ਵੱਸ ਆ ਨਾ ਬਈ। ਹੁਣ ਪਿਆਜ਼ ਦੇਖ ਲਓ ਕਿਵੇਂ ਰੁਲ ਰਿਹਾ ਯਾਰ, 10-10 ਰੁਪਏ ਕਿਲੋ ਪਿਆਜ਼ ਆ, ਠੀਕ ਨਹੀਂ? 4 ਤੋਂ 5 ਵੀ ਮੈਂ 10 ਰੁਪਏ ਕਿਲੋ ਪਿਆਜ਼ ਰੇਹੜੀ ਤੋਂ ਮਿਲਦਾ, ਦੁਕਾਨ ਤੋਂ। ਤੇ ਤੁਸੀਂ ਮੰਡੀ ਦੇ ਵਿੱਚ ਵਿਚਾਰਾ ਕੀ ਹਾਲਾਤ ਹੋਊਗਾ, ਉਹ ਤੁਸੀਂ ਸੋਚ ਹੀ ਸਕਦੇ ਹੋ ਵੀ ਜੇ ਆਪਾਂ ਮੰਡੀ ਚੋਂ ਲੈਣਾ, ਉੱਥੇ ਕੀ ਹਾਲਾਤ ਹੋਣਗੇ। ਤਾਂ ਆਪਾਂ ਨੂੰ ਵੀਰੇ ਸੁਧਰਨਾ ਪੈਣਾ, ਆਪਾਂ ਨੂੰ ਵੀ। ਜੇ ਆਪਾਂ ਥੋੜ੍ਹੀ ਥੋੜ੍ਹੀ ਗੱਲ ਤੇ ਮੁੱਦਾ ਚੱਕ ਸਕਦੇ ਆ, ਤਾਂ ਆਪਾਂ ਨੂੰ ਇਹ ਚੀਜ਼ਾਂ ਦੇ ਚੱਕਣੇ ਪੈਣੇ ਆ, ਚੱਕਣੇ ਚਾਹੀਦੇ ਵੀ ਆ ਗੱਲ ਤੇ, ਠੀਕ ਨਹੀਂ? ਤੇ ਗੱਲ ਕਰਨੀ ਵੀ ਚਾਹੀਦੀ ਆ। ਜਿਹੜੇ ਆਪਣੇ ਮੋਹਤਬਰ ਬੰਦੇ ਆ, ਉਹਨਾਂ ਨੂੰ ਯਾਰ ਗੱਲਾਂ ਕਰਨੀਆਂ ਚਾਹੀਦੀਆਂ ਕਿ ਹਾਂ ਗੱਲ, ਮੈਂ ਇਹ ਨਹੀਂ ਕਹਿੰਦਾ ਧਰਨੇ ਲਾਉਣੇ ਆ ਜਾਂ ਇਹ ਕਰਨਾ, ਯਾਰ ਗੱਲ ਕਰੋ, ਸੋਸ਼ਲ ਮੀਡੀਆ ਤੁਹਾਡੇ ਕੋਲੇ ਆ, ਬਿਨਾਂ ਧਰਨਿਆਂ ਤੋਂ ਵੀ ਬਹੁਤ ਕੁਝ ਹੋ ਜਾਣਾ। ਤੁਹਾਡੀ ਆਵਾਜ਼ ਉੱਠੂਗੀ, ਤੁਹਾਡੀ ਆਵਾਜ਼ ਉੱਠਣ ਦੇ ਨਾਲ ਹੀ ਬਹੁਤ ਕੁਝ ਹੋ ਜਾਣਾ।
ਠੀਕ ਨੀ? ਧਰਨੇ ਲਾਉਣਾ ਨਹੀਂ ਕੋਈ ਹੱਲ ਹੈਗਾ ਵੀ ਆਪਾਂ ਕਿਸੇ ਵੀ ਚੀਜ਼ ਨੂੰ ਲੈ ਕੇ ਧਰਨੇ ਲਾਈਏ, ਉਹ ਨਹੀਂ ਕੋਈ ਹੱਲ। ਸਿਰਫ ਇੱਕ ਆਵਾਜ਼ ਚੱਕਣ ਦੇ ਲਈ ਵੀ ਸੋਸ਼ਲ ਮੀਡੀਆ ਆਪਣੇ ਪੱਲੇ ਆ। ਸੋਸ਼ਲ ਮੀਡੀਆ ਦੇ ਪੱਲੇ ਨਾਲ ਬਹੁਤ ਕੁਝ ਹੋ ਸਕਦਾ, ਬਹੁਤ ਕੁਝ ਹੋ ਸਕਦਾ। ਠੀਕ ਆ? ਸਾਡੇ ਵਰਗਾ ਮਾਤੜ ਬੰਦਾ ਥੋੜੀ ਨਾ ਯਾਰ ਇਹ ਚੀਜ਼ਾਂ ਨੂੰ ਚੱਕ ਸਕਦਾ। ਜਿਹੜੇ ਮੋਹਤਬਰ ਬੰਦੇ ਆ, ਉਹ ਇਹ ਚੀਜ਼ਾਂ ਨੂੰ ਚੱਕ ਸਕਦੇ ਆ, ਉਹ ਸਾਰਾ ਕੁਝ ਕਰ ਸਕਦੇ ਆ। ਤਾਂ ਇਸ ਚੀਜ਼ਾਂ ਤੇ ਵੀ ਆਪਾਂ ਨੂੰ ਗੌਰ ਦੇਣ ਦੀ ਲੋੜ ਆ, ਕਿਉਂਕਿ ਖੇਤੀ ਨਹੀਂ ਤਾਂ ਖੇਤੀ ਦਾ ਕੰਮ ਖਰਾਬ ਹੀ ਹੋਈ ਜਾਂਦਾ ਦਿਨ ਪ੍ਰਤੀ ਦਿਨ। ਬਾਕੀ ਚਲੋ, ਜੇ ਵੱਧ ਘੱਟ ਕਿਹਾ ਗਿਆ ਤਾਂ ਮਾਫੀ ਆ, ਤੇ ਪਰ ਇਹ ਗੱਲਾਂ ਤੁਸੀਂ ਵੀ ਸੋਚਿਓ, ਮੈਨੂੰ ਦੱਸਿਓ ਵੀ ਕਮੈਂਟ ਕਰਕੇ ਕਿ ਮੈਂ ਇਹ ਸਹੀ ਕਿਹਾ ਕਿ ਜਾਂ ਮੈਂ ਗਲਤ ਕਹਿ ਰਿਹਾ, ਵੀ ਕਿਸੇ ਚੀਜ਼ 'ਚ ਗਲਤ ਆ ਮੈਂ ਵੀ, ਦੱਸਿਓ ਮੈਨੂੰ ਜ਼ਰੂਰ ਇਸ 'ਚ।